ਅਕਾਲ ਦੋਸਤੋ, ਸੰਗਤ ਜੀ, ਅੱਜ ਤੁਹਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਨ ਲੱਗੇ ਆ। ਆਪਣੇ ਨਗਰ ਖਾਲੜਾ ਵਿੱਚ ਖੜੇ ਆ। ਖਾਲੜਾ ਨਗਰ ਦੇ ਸਾਰੇ ਥਾਣਾ ਦੇ ਸਾਹਮਣੇ ਸਰਕਾਰੀ ਡਿਸਪੈਂਸਰੀ, ਉੱਥੇ ਖੜੇ ਆ। ਤੇ ਪਹਿਲਾਂ ਮੈਂ ਬੇਨਤੀ ਕਰੂੰਗਾ, ਇਹ ਮੁੱਦਾ ਸਾਂਝਾ ਹੈ, ਜਨਤਾ ਦਾ ਮੁੱਦਾ ਹੈ, ਪਬਲਿਕ ਦਾ ਮੁੱਦਾ ਹੈ। ਤੁਸੀਂ ਇਹ ਜਾਣਕਾਰੀ ਸਾਡੇ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਸਾਹਿਬ ਜੀ ਨੂੰ, ਉਹਨੂੰ ਵੀ ਭੇਜਣੀ ਹੈ ਆਪਾਂ ਵੀਡੀਓ। ਹੋ ਸਕਦਾ ਕਿ ਅਫਸਰਾਂ ਨੂੰ, ਜਿਹੜੇ ਵੱਡੇ ਲੀਡਰ ਆ, ਉਹਨਾਂ ਵੱਲੋਂ ਕੰਮ ਜਿਹੜੇ ਕੰਮ ਆ ਉਹ ਕਰਵਾਏ ਜਾਂਦੇ ਹੋਣ ਤੇ ਪਰ ਜਿਹੜੇ ਥੱਲੇ ਨੁਮਾਇੰਦੇ ਆ, ਸਰਕਾਰੀ ਦੇ ਨੁਮਾਇੰਦੇ ਜਾਂ ਪਿੰਡ ਦੇ ਨੁਮਾਇੰਦੇ ਜਾਂ ਕੋਈ, ਉਹਨਾਂ ਵੱਲੋਂ ਜਿਹੜਾ ਕਾਰਜ ਇਹ ਜਿਹੜਾ ਗੋਲਮਾਲ ਕੀਤਾ ਜਾਂਦਾ ਹੋਵੇ। ਮੈਂ ਲੈ ਕੇ ਆਇਆ ਤੁਹਾਨੂੰ ਸਰਕਾਰੀ ਡਿਸਪੈਂਸਰੀ ਖਾਲੜਾ ਦੇ ਵਿੱਚ। ਆਜੋ ਮਾੜਾ ਜਿਹਾ ਅਮਨ ਜੀ, ਸਰਕਾਰੀ ਡਿਸਪੈਂਸਰੀ ਖਾਲੜਾ ਦੇ ਵਿੱਚ ਲੈ ਕੇ ਆਇਆ। ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ, ਇਹ ਨੀਂਹ ਪੱਥਰ ਧਰਿਆ, ਨੀਂਹ ਪੱਥਰ ਧਰਿਆ ਦਸ ਤਿੰਨ ਦੋ ਹਜ਼ਾਰ ਚੌਵੀ ਦਾ। ਉਸ ਤੋਂ ਬਾਅਦ ਦੂਜਾ ਆਜੋ ਜੀ, ਮੈਂ ਤੁਹਾਨੂੰ ਦਿਖਾਵਾਂ, ਇੱਕ ਨਾਲ ਹੀ ਨੀਂਹ ਪੱਥਰ ਧਰਿਆ ਇੱਕ ਜੀ ਸਰਕਾਰੀ ਡਿਸਪੈਂਸਰੀ ਦਾ, ਇਹ ਵੀ ਉਸੇ ਦਿਨ ਹੀ ਧਰਿਆ। ਇੱਥੇ ਦੱਸਣਯੋਗ ਇਹ ਆ, ਇੱਥੇ ਸਰਕਾਰੀ ਡਿਸਪੈਂਸਰੀ ਇਸ ਦੇ ਜਿਹੜੇ ਪੈਸੇ ਆ, ਇਹ ਇੱਕ ਬੰਨੇ ਜਿਹੜਾ ਕਮਰਾ ਤੁਸੀਂ ਵੇਖ ਰਹੇ, ਇਹ ਬਣਾਇਆ ਕਲੱਬ। ਪਹਿਲੋਂ ਤੇ ਵੇਖੋ ਵੀ ਕਲੱਬ, ਜਿੱਥੇ ਸਰਕਾਰੀ ਡਿਸਪੈਂਸਰੀ ਉੱਥੇ ਕਲੱਬ ਦਾ ਕਮਰਾ ਬਣਦਾ ਹੈਗਾ। ਦੂਜੀ ਇੱਥੇ ਇਹਦਾ ਦੋ ਹਜ਼ਾਰ ਇੱਕੀ ਦਾ ਜਿਹੜਾ ਵੀਹ ਲੱਖ ਰੁਪਈਆ ਆਇਆ, ਸਭ ਤੋਂ ਜ਼ਰੂਰੀ ਜਿਹੜਾ ਵੀਹ ਲੱਖ ਰੁਪਈਆ ਆਇਆ, ਪਰ ਇਹ ਬਿਲਡਿੰਗਾਂ ਵੇਖੋ, ਆ ਜਿਹੜਾ ਇਹ ਇਹ ਜਿਹੜਾ ਸੀ ਕਲੱਬ ਵਾਲਾ ਕਮਰਾ ਬਣਿਆ, ਕਲੱਬ ਵਾਲਾ ਕਮਰਾ ਬਣਿਆ ਸਾਰਾ, ਹਾਲਾਤ ਵੇਖੋ ਉਸ ਤਰ੍ਹਾਂ ਹੀ ਹੈ। ਇਸ ਸੰਬੰਧੀ ਤੁਹਾਨੂੰ ਮੈਂ ਦੱਸ ਰਿਹਾ ਹਾਂ ਕਿ ਇੱਥੋਂ ਦੇ ਜਿਹੜੇ ਅਧਿਕਾਰੀ ਹੈ, ਜਿਨ੍ਹਾਂ ਦੀ ਨਿਗਰਾਨੀ ਹੇਠ ਇਹ ਕੰਮ ਹੋਇਆ, ਰਾਮ ਤਸਵੀਰ ਜੀ, ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ, ਉਹਨਾਂ ਨੇ ਕੋਈ ਗੱਲ ਨਹੀਂ, ਕਰਾ ਦਿੰਦੇ ਆ ਜੀ। ਦੋ ਹਜ਼ਾਰ ਇੱਕੀ ਤੋਂ ਜਿਹੜਾ ਇਹਦੇ ਪੈਸੇ ਆਏ ਵੀਹ ਲੱਖ ਰੁਪਈਆ, ਦਸ ਲੱਖ ਇਹਦਾ, ਦਸ ਲੱਖ ਡਿਸਪੈਂਸਰੀ ਦੀ ਬਿਲਡਿੰਗ ਦਾ। ਦੋ ਹਜ਼ਾਰ ਇੱਕੀ ਦੇ ਪੈਸੇ ਆਏ ਪਏ ਕਾਂਗਰਸ ਵੇਲੇ ਦੇ, ਪਰ ਉਸ ਤੋਂ ਬਾਅਦ ਜਿਹੜਾ ਇਹ ਖਾਨਾ ਪੂਰਤੀ ਕਰਨ ਵਾਸਤੇ ਇੱਕ ਬਿਲਡਿੰਗ ਤਿਆਰ ਕਰਤੀ। ਦੋ ਹਜ਼ਾਰ ਚੌਵੀ ਤੋਂ ਉਸ ਤਰ੍ਹਾਂ ਹੀ ਜਿਹੜਾ ਹੀ ਖੰਡਰ ਬਣੀ ਪਈ। ਵੇਖੋ ਨਸ਼ੇ ਦਾ ਘਰ, ਤੁਹਾਨੂੰ ਉੱਥੇ ਗਾੜੀ ਦਿਖਾਵਾਂਗੇ ਨਸ਼ਾ ਚੱਲ ਰਿਹਾ। ਇਹ ਬਣਿਆ ਜੀ ਇੱਕ ਕਲੱਬ ਵਾਲਾ ਕਲੱਬ। ਇੱਥੇ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਇਹ ਹੈ ਕਿ ਅਸੀਂ ਜਦੋਂ ਪੈਸੇ ਨੂੰ ਗੋਲਮਾਲ ਕਰਨਾ ਹੁੰਦਾ, ਪਰ ਉਹਦਾ ਇਹ ਨਹੀਂ ਵੇਖਾਂਗੇ ਵੀ ਸਹੀ ਲੋਕੇਸ਼ਨ ਕਿਹੜੀ ਵੇਖਣੀ ਅਸੀਂ, ਕਿਹੜੀ ਲੋਕੇਸ਼ਨ ਆ ਵੀ ਕਿੱਥੇ ਜਿਹੜੀ ਪਬਲਿਸਿਟੀ ਆ ਰਹੀ ਆ। ਇੱਥੇ ਜਿਹੜਾ ਡਿਸਪੈਂਸਰੀ ਵਿੱਚ ਬਜ਼ੁਰਗ ਆਉਂਦੇ ਆ, ਨੌਜਵਾਨ ਲੜਕੇ ਲੜਕੀਆਂ ਭੈਣਾਂ ਸਾਰੀਆਂ ਆਉਂਦੀਆਂ, ਇੱਥੇ ਕਲੱਬ ਬਣਦਾ ਹੈ ਜੀ। ਵੇਖੋ ਇਹਨਾਂ ਦੀਆਂ ਜਿਹੜੀਆਂ ਅਣਗਹਿਲੀਆਂ, ਇਹ ਸਿਰਫ ਇੱਕ ਗੋਲਮਾਲ ਕਰਨ ਦੇ ਵਿੱਚ। ਹੁਣ ਇੱਥੋਂ ਜਿੰਦਰਾ ਵੱਜਾ, ਅਸੀਂ ਵੀਡੀਓ ਨੂੰ ਥੋੜਾ ਜਿਹਾ ਪੌਜ਼ ਕਰਕੇ ਅੰਦਰ ਜਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਇੱਥੇ ਜਿਹੜਾ ਤੇ ਖਾ ਜਿਹੜਾ ਨਾਲ ਹੀ ਡਿਸਪੈਂਸਰੀ ਦੀ ਬਣੀ ਬਿਲਡਿੰਗ, ਉਹ ਵੀ ਉਸ ਤਰ੍ਹਾਂ ਹੀ ਪਈ ਹੈ। ਆਜੋ ਬਾਹਰ, ਕਿਉਂਕਿ ਉਧਰੋਂ ਜਿੰਦਰਾ ਵੱਜਾ, ਡਿਸਪੈਂਸਰੀ ਦੇ ਅੰਦਰ ਆ ਗਏ ਆ। ਇਹ ਸਾਹਮਣੇ।
ਸਿਹਤਮੰਦ ਪੰਜਾਬ ਡਿਸਪੈਂਸਰੀ ਬਣੀ ਹੈ, ਜਿੱਥੇ ਪਬਲਿਕ ਆਉਂਦੀ, ਦਿਖਾਓ ਮਾੜਾ ਜਿਹਾ। ਉਸ ਤੋਂ ਬਾਅਦ ਉੱਥੋਂ ਦੀ ਸਾਫ਼ ਸਫਾਈ ਤੇ ਤੁਸੀਂ ਨਿਗਾਹ ਮਾਰੋ, ਅੰਦਰ ਦੇ ਕੀ ਹਾਲਾਤ ਬਣੇ ਆ ਸਾਰੇ ਵੇਖੋ। ਆ ਜਿਹੜੀ ਡਿਸਪੈਂਸਰੀ ਦੇ ਅੰਦਰ ਜਿੱਥੇ ਪਬਲਿਕ ਪਲੇਸ ਬਣਿਆ, ਇੱਥੇ ਪਲੇਸ ਦੇ ਵਿੱਚ ਪਬਲਿਕ ਆਉਂਦੇ ਆ, ਨੌਜਵਾਨ, ਬਜ਼ੁਰਗ, ਭੈਣਾਂ ਸਾਰੇ ਆਉਂਦੇ ਆ। ਉਸ ਤੋਂ ਆਪਾਂ ਗੱਲ ਕਰਦੇ ਹੁਣ ਜਿਹੜੀ ਆਪਾਂ ਗਾੜੀ ਗੱਲ ਕਰਨ ਡਿਆ ਡਿਸਪੈਂਸਰੀ ਵਾਸਤੇ ਜਿਹੜੀ ਬਿਲਡਿੰਗ ਦੀ ਨੀਂਹ ਪੱਥਰ ਧਰਿਆ ਦੋ ਹਜ਼ਾਰ ਇੱਕੀ ਦੇ ਪੈਸੇ ਦਸ ਲੱਖ ਰੁਪਈਆ ਇਹਦਾ ਆ, ਦਸ ਲੱਖ ਰੁਪਈਆ ਆ, ਉਹ ਖਾਨਾ ਪੂਰਤੀ ਕੀਤੀ ਗਈ। ਇਹ ਬਿਲਡਿੰਗ ਨੂੰ ਦੋ ਹਜ਼ਾਰ ਚੌਵੀ ਤਿੰਨ ਤੋਂ ਲੈ ਕੇ ਤਿੰਨ ਦਸ ਤੋਂ ਤੀਜੇ ਮਹੀਨੇ ਦੇ ਚੌਵੀ ਚ ਬਿਲਡਿੰਗ ਦਾ ਨੀਂਹ ਪੱਥਰ ਧਰਿਆ, ਦੋ ਹਜ਼ਾਰ ਇੱਕੀ ਚ ਪੈਸੇ ਆਏ। ਹੁਣ ਇੱਥੇ ਆ ਵੇਖੋ ਸਾਰੀ ਬਿਲਡਿੰਗ ਦੇ ਹਾਲਾਤ। ਉੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਨਾਲੇ ਦਿਖਾਓ ਜੀ ਮਾੜਾ ਜਿਹਾ ਅਮਨ ਜੀ, ਵਿਖਾਈ ਜਾਓ ਅੰਦਰ। ਇੱਕ ਨਸ਼ੇ ਦਾ ਅੱਡਾ ਬਣਿਆ ਪਿਆ, ਉੱਥੇ ਗੱਲ ਕੀਤੀ ਹੈ ਅਧਿਕਾਰੀਆਂ ਨਾਲ, ਪਰ ਇਹ ਨਸ਼ੇ ਦਾ ਅੱਡਾ ਬਣਿਆ ਪਿਆ। ਇਹ ਬਿਲਡਿੰਗਾਂ ਸਾਰੀ ਨਿਗਾਹ ਮਾਰੋ, ਸਾਰੀ ਥੱਲੇ ਵੇਖੋ। ਹੁਣ ਉੱਥੇ ਦੱਸਣਯੋਗ ਇਹ ਵੀ ਹੈ ਵੀ ਇਹ ਕਿਉਂ ਬਿਲਡਿੰਗ ਬੰਦ ਹੋਈ ਆ, ਕਾਰਨ ਕੀ ਇਸ ਦਾ, ਜਾਂ ਇਹਦੀ ਖਾਨਾ ਪੂਰਤੀ ਕੀਤੀ ਗਈ ਆ। ਆਹ ਦੇਖੋ ਨਸ਼ੇ ਦਾ ਅੱਡਾ ਵੀ ਬਣਿਆ ਪਿਆ, ਇਹ ਪੰਨੀਆਂ ਪਈਆਂ, ਲੈਟਰ ਪਏ, ਸਾਰਾ ਕੁਝ। ਹੁਣ ਦੂਜੀ ਬਿਲਡਿੰਗ ਦੀ ਵੇਖੋ, ਉਸੇ ਤਰ੍ਹਾਂ ਹੀ ਜਿਹੜਾ ਖੰਡਰ ਦੀ ਤਰ੍ਹਾਂ ਬਣੀ ਬਣੀ ਪਈ ਬਿਲਡਿੰਗ। ਕੀ ਇੱਥੇ ਕੋਈ ਕੋਈ ਇਹਨਾਂ ਤੋਂ ਵੱਧ ਧਿਆਨ ਨਹੀਂ ਮਾਰਨ ਵਾਲਾ ਹੈਗਾ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ, ਨਾ ਕੋਈ ਹੋਰ। ਪੈਸੇ ਆਉਂਦੇ ਆ, ਪੈਸੇ ਜਾਂਦੇ ਆ। ਦੂਜੀ ਗੱਲ ਇਹਨਾਂ ਨਾਲ ਗੱਲ ਕੀਤੀ ਹੈ ਵੀ ਜਿਹੜਾ ਹੀ ਇਹਦਾ ਜਿਹੜਾ ਸੈਕਟਰੀ ਸਾਹਿਬ ਨਾਲ ਗੱਲ ਕੀਤੀ ਵੀ ਇਹ ਬੰਦ ਕਿਉਂ ਕੰਮ, ਦੋ ਸਾਲ ਤੋਂ ਜਿਹੜਾ ਕੰਮ ਬੰਦ ਹੋਇਆ, ਦੋ ਹਜ਼ਾਰ ਇੱਕੀ ਚ ਕਾਂਗਰਸ ਵੇਲੇ ਦੇ ਪੈਸੇ ਆਏ ਪਏ। ਫਿਰ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਹੈ, ਸਾਡੇ ਕੋਲ ਰਿਕਾਰਡਿੰਗ ਹੈ ਕਿ ਉਹ ਜਿਹੜੇ ਠੇਕੇਦਾਰ ਉਹਨਾਂ ਨਾਲ ਗੱਲ ਕਰਦੇ ਆ, ਪੈਸੇ ਜਿਹੜੇ ਆ ਠੇਕੇਦਾਰ ਵੇਖੋ ਪੈਸੇ ਜਿੰਨੇ ਚੱਲ ਗਏ ਉਹਨਾਂ ਨਾਲ ਕੰਮ ਕਰਤਾ, ਪਰ ਵੇਖੋ ਪੈਸਿਆਂ ਦੇ ਵਿੱਚ ਸਾਰਾ ਕੁਝ ਇਹ ਕੀ ਕਰਨ ਨੂੰ ਬੰਦ ਕੀਤਾ, ਪੈਸੇ ਗੋਲਮਾਲ ਕਰਨ ਵਾਸਤੇ ਕੀ ਕੀਤਾ ਹੈ, ਕੀ ਕੀਤਾ, ਇਹ ਕੋਈ ਸਮਝ ਨਹੀਂ ਲੱਗ ਰਹੀ। ਕਿਉਂਕਿ ਇਹ ਪਬਲਿਕ ਦਾ ਪੈਸਾ, ਪਬਲਿਕ ਦੇ ਜਨਤਾ ਦੇ ਵਿੱਚੋਂ ਆਇਆ ਪੈਸਾ, ਇਹ ਲੋਕਾਂ ਦਾ ਟੈਕਸ ਕੱਟਿਆ ਹੈ। ਕੋਈ ਸਰਕਾਰ, ਕੋਈ ਨੁਮਾਇੰਦਾ ਆਪਣੇ ਕੋਲੋਂ ਪੈਸੇ ਨਹੀਂ ਲਾ ਰਿਹਾ, ਇਹ ਲੋਕਾਂ ਦਾ ਜੇਬੇ ਚੋਂ ਆਇਆ ਹੋਇਆ ਪੈਸਾ ਜਿਹੜਾ ਟੈਕਸ ਆ ਉਹ ਜਿਹੜਾ ਹੀ ਲੱਗ ਰਿਹਾ। ਇਹ ਇਹ ਕੋਈ ਅਹਿਸਾਨ ਨਹੀਂ ਹੈ ਕਿ ਸਰਕਾਰਾਂ ਕੰਮ ਕਰ ਰਹੀਆਂ, ਸਰਕਾਰਾਂ ਵੋਟਾਂ ਲੈਂਦੀਆਂ, ਸਰਕਾਰਾਂ ਪਬਲਿਕ ਨੂੰ ਵਰਤਦੀਆਂ, ਯੂਜ਼ ਕਰਦੀਆਂ, ਪਰ ਪਬਲਿਕ ਨਾਲ ਹੀ ਧੋਖਾ ਹੁੰਦਾ। ਇਹ ਬਿਲਡਿੰਗ ਦਾ ਰੁਪਈਆ ਜੇ ਵੀਹ ਲੱਖ ਰੁਪਈਆ ਦੱਸੋ ਵੀ ਵੀਹ ਲੱਖ ਰੁਪਈਆ ਲੱਗਾ ਹੋਵੇ ਤੇ ਕਿੱਡਾ ਵਧੀਆ ਦ੍ਰਿਸ਼ ਬਣ ਸਕਦਾ ਇੱਥੋਂ। ਉੱਥੇ ਹੀ ਗੱਲ ਕਰਦੇ ਆ, ਪਿੱਛੇ ਸਰਕਾਰਾਂ ਨੇ ਇਹ ਲਾਇਆ ਫਿਲਟਰ ਲਾਇਆ ਜੀ ਪਿੰਡ ਦੀ ਸਹੂਲਤ ਵਾਸਤੇ ਪਾਣੀ ਵਾਲਾ ਫਿਲਟਰ, ਇਹ ਵੀ ਖਾਨਾ ਪੂਰਤੀ ਕੀਤੀ ਗਈ। ਇੱਕ ਖਾਨ ਦਾ ਢਕਵੰਜ ਬਣਾਇਆ, ਹੋਰ ਕੁਛ ਨਹੀਂ। ਇੱਕ ਸਾਡਾ ਫਰਜ਼ ਬਣਦਾ ਇਹਦੇ ਵਿੱਚ ਮੈਂ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਵਿਜੀਲੈਂਸ ਡਿਪਾਰਟਮੈਂਟ ਹੈ ਤੇ ਡੀਸੀ ਸਾਹਿਬ ਜਿਹੜੇ ਸਤਿਕਾਰਯੋਗ ਜ਼ਿਲ੍ਹੇ ਦੀ ਜ਼ਿਲ੍ਹੇ ਦੀ ਜਿਹੜੀ ਮਾਂ ਹੁੰਦੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਇਸ ਤੇ ਜਿਹੜੀ ਨਿਗਰਾਨੀ ਕੀਤੀ ਜਾਵੇ। ਇਹ ਜਿਹੜੇ ਪਿੰਡਾਂ ਦੇ ਵਿੱਚ, ਇਹ ਨਹੀਂ ਹੈ ਕਿ ਇਹੋ ਪਿੰਡ ਆ, ਹੋਰ ਵੀ ਪਿੰਡਾਂ ਵਿੱਚ ਇਸ ਤਰ੍ਹਾਂ ਕੰਮ ਅਧੂਰੇ ਛੱਡੇ ਪਏ ਆ। ਇਸ ਤੇ ਜਿਹੜੀ ਇਨਕੁਆਇਰੀ ਕੀਤੀ ਜਾਵੇ, ਇਸ ਦੀ ਜਾਂਚ ਕੀਤੀ ਜਾਵੇ ਵੀ ਇਹ ਕੰਮ ਕਿਉਂ ਰੁਕਿਆ। ਇਹ ਸਰਕਾਰ ਦਾ ਪੈਸਾ, ਸਰਕਾਰ ਤੋਂ ਜਨਤਾ ਦਾ ਪੈਸਾ ਸਰਕਾਰ ਕੋਲ ਜਾਂਦਾ ਤੇ ਇਹ ਪੈਸਾ ਕਿਉਂ ਨਹੀਂ ਲੱਗ ਰਿਹਾ, ਇਹਦੀ ਜਾਂਚ ਕੀਤੀ ਜਾਵੇ। ਧੰਨਵਾਦ ਜੀ। ਜਾਵੇ ਇੱਕ ਸਮਾਜ ਸੇਵੀ ਹੋਣ ਦੇ ਨਾਂ ਤੇ, ਇੱਕ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨ ਦੇ ਨਾਂ ਤੇ, ਦੁੱਖ ਸੁੱਖ ਤੇ ਤਕਲੀਫਾਂ ਨੂੰ ਸਾਂਝੇ ਕਰਦੇ ਹੋਏ ਸਾਡਾ ਇੱਕ ਫਰਜ਼ ਬਣਦਾ ਸੀ ਕਿ ਅਸੀਂ ਇਸ ਗਰਾਊਂਡ ਤੇ, ਪਲੇਟਫਾਰਮ ਤੇ, ਸੋਸ਼ਲ ਮੀਡੀਆ ਪਲੇਟਫਾਰਮ ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਜਿੱਥੇ ਕੋਈ ਕਮੀ ਲੱਗਦੀ ਹੈ ਸਰਕਾਰ ਵੱਲੋਂ, ਸਰਕਾਰਾਂ ਦੇ ਕਰਿੰਦਿਆਂ ਵੱਲੋਂ, ਅਸੀਂ ਉਹ ਸਰਕਾਰਾਂ ਨੂੰ ਭੇਜੀਏ। ਹੋ ਸਕਦਾ ਇਹ ਗੱਲਾਂ ਕੌੜੀਆਂ ਹੋਣ, ਪਰ ਸੱਚਾਈ ਇਹ ਆ ਵੀ ਇੱਥੇ ਸਾਰਾ ਗੋਲਮਾਲ ਕਰਨ ਨੂੰ ਇਹ ਜਿਹੜਾ ਸਾਰਾ ਢਾਂਚਾ ਤੁਰਿਆ ਪਿਆ ਚੱਲ ਰਿਹਾ। ਇਹ ਖਾਲੜਾ ਡਿਸਪੈਂਸਰੀ ਥਾਣਾ ਦੇ ਸਾਹਮਣੇ ਆ ਤੇ ਇਸ ਵਿੱਚ ਕੋਈ ਇੱਥੇ ਜਿਹੜਾ ਅਹ, ਜਿਹੜੇ ਮੰਨ ਲਓ ਚਿੱਟੇ ਹਾਥੀ ਬੰਨੇ ਆ, ਕੰਮ ਕਰਾਇਆ, ਥੋੜੀ ਜਿਹੀ ਬਿਲਡਿੰਗ ਤਿਆਰ ਕਰਤੀ, ਉਹਦੇ ਬਾਅਦ 'ਚ ਖਾਨਾ ਪੂਰਤੀ ਕਰਤੀ, ਉਹਦੇ ਮਤੇ ਪੈ ਗਏ, ਥੋੜੇ ਜਿਹੇ ਪੈਸੇ ਲਾ ਕੇ ਮਤੇ ਪਾ ਲਓ, ਮਤੇ ਪਾਸ ਕਰਾ ਕੇ ਬੀਡੀਓ ਦੇ ਸੈਕਟਰੀ ਲਾ ਲਓ, ਗਾਂਹ ਗਾਂਹ ਜਿਹੜੇ ਅਧਿਕਾਰੀ ਉਹ ਯੂਜ਼ ਕਰਕੇ ਪੈਸਾ ਗੋਲਮਾਲ ਤੇ ਬਿਲਡਿੰਗਾਂ ਰਹਿ ਗਈਆਂ ਇਸ ਤਰ੍ਹਾਂ ਖੰਡਰ ਬਣਦੀਆਂ। ਇਹ ਕੀ ਕਰ ਰਹੇ ਆ? ਪਬਲਿਕ ਨਾਲ ਕਿਉਂ ਇੰਨੇ ਹਰ ਇੱਕ ਥਾਂ ਧੋਖੇ ਹੁੰਦੇ ਆ? ਇਹ ਪਬਲਿਕ ਦਾ ਪੈਸਾ ਹੈ, ਅਸੀਂ ਇਸ ਬਾਰੇ ਆਵਾਜ਼ ਚੁੱਕਾਂਗੇ। ਧੰਨਵਾਦ।